ਜ਼ਿੰਦਗੀ ਸਿਰਫ ਸਰੀਰਕ ਤੌਰ ਤੇ ਔਖੀ ਹੋ ਸਕਦੀ ਹੈ, ਮਾਨਸਿਕ ਤੌਰ ਤੇ ਔਖੀ ਤੁਹਾਡੇ ਕਾਰਨ ਹੁੰਦੀ ਹੈ। ਸਰੀਰਕ ਕਠਿਨਾਈ ਇੱਕ ਬਹੁਤ ਵੱਡੀ ਸੰਭਾਵਨਾ ਹੈ। ਮਨੁੱਖੀ ਸਰੀਰ ਅਜਿਹਾ ਹੈ, ਕੇਵਲ ਇਸ ਦੀ ਵਰਤੋਂ ਨਾਲ ਹੀ ਇਹ ਬਿਹਤਰ ਹੁੰਦਾ ਹੈ।
Only with
ਇਸ ਲਈ ਸਰੀਰਕ ਕਠਿਨਾਈ ਨੂੰ ਨਿਸ਼ਚਿਤ ਤੌਰ ਤੇ ਵਰਤਿਆ ਜਾ ਸਕਦਾ ਹੈ। ਇਹ ਇੱਕ ਮਨੁੱਖ ਲਈ ਆਪਣੇ ਆਪ ਨੂੰ ਤਾਕਤ ਅਤੇ ਤੰਦਰੁਸਤੀ ਦੇ ਡੂੰਘੇ ਪੱਧਰ ਤੇ ਬਣਾਉਣ ਦਾ ਇੱਕ ਵਧੀਆ ਮੌਕਾ ਹੋ ਸਕਦਾ ਹੈ। ਮਾਨਸਿਕ ਕਸ਼ਟ ਤੁਸੀਂ ਆਪ ਹੀ ਪੈਦਾ ਕਰਦੇ ਹੋ ਅਤੇ ਤੁਹਾਨੂੰ ਇਹ ਰੋਕਣਾ ਚਾਹੀਦਾ ਹੈ। ਇਹ ਈਸ਼ਾ ਕਿਰਿਆ ਤੁਹਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਕਿਉਂਕਿ ਇਹ ਤੁਹਾਨੂੰ ਇੱਕ ਦੂਰੀ ਦੇਵੇਗੀ। ਤੁਹਾਡਾ ਸਰੀਰ ਜੋ ਤੁਸੀਂ ਇਕੱਠਾ ਕੀਤਾ ਹੈ, ਤੁਹਾਡਾ ਮਨ ਜੋ ਤੁਸੀਂ ਇਕੱਠਾ ਕੀਤਾ ਹੈ, ਜੇ ਤੁਸੀਂ ਥੋੜ੍ਹੀ ਜਿਹੀ ਦੂਰੀ ਬਣਾਉਂਦੇ ਹੋ ਤਾਂ ਅਚਾਨਕ ਮਾਨਸਿਕ ਚੱਲਣ ਇੱਕ ਮਨੋਰੰਜਨ ਬਣ ਜਾਂਦਾ ਹੈ। ਨਾ ਸਕਾਰਾਤਮਕ, ਨਾ ਨਕਾਰਾਤਮਕ, ਕੁਝ ਵੀ ਨਹੀਂ। ਇੱਕ ਵਾਰ ਜਦੋਂ ਤੁਸੀਂ ਇਸ ਤੋਂ ਥੋੜ੍ਹਾ ਜਿਹਾ ਬਾਹਰ ਹੋ ਜਾਂਦੇ ਹੋ, ਅਚਾਨਕ ਤੁਹਾਨੂੰ ਪਤਾ ਲੱਗਦਾ ਹੈ ਤੁਸੀਂ ਆਪਣੇ ਸਰੀਰ ਤੇ ਮਨ ਦੀ ਵਰਤੋਂ ਜਿਸ ਤਰੀਕੇ ਨਾਲ ਚਾਹੋ ਉਵੇਂ ਕਰ ਸਕਦੇ ਹੋ। ਇਹ ਦੁਬਾਰਾ ਕਦੇ ਵੀ ਤੁਹਾਡੇ ਉੱਤੇ ਰਾਜ ਨਹੀਂ ਕਰੇਗਾ।